ਆਪਣੀ ਮੌਤ ਹੋ ਗਈ, ਮੰਨ ਲਾ ਮੇਰੀ ਹੋ ਗਈ, ਮੈਂ ਉੱਥੇ 9 ਮਿੰਟਾਂ 'ਚ ਪਹੁੰਚੂੰਗਾ। ਉੱਥੇ 9 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੇ ਹਿਸਾਬ ਕਿਤਾਬ ਉਹਨਾਂ ਦਾ ਪਹਿਲਾਂ ਲੱਗਿਆ ਹੁੰਦਾ ਲਿਖਾਰੀ ਦਾ। ਉਹ ਲਿਖਾਰੀ ਦਾ ਮੈਂ ਨਾਂ ਭੁੱਲਿਆ ਖੜਾ, ਜਿਹੜਾ ਕਿ ਆਪਣਾ ਹਿਸਾਬ ਕਿਤਾਬ ਲਿਖਦਾ ਹੈ। ਉਹਦੀ ਫਿਰ ਉਹ ਪਤਾ ਕੀ, ਉਹਦੀ ਤੁਲਨਾ, ਜਦੋਂ ਤੁਲਨਾ ਕਰ ਲੈਂਦੇ ਆ ਨਾ, ਵਜਨ ਬਣਾ ਲੈਂਦੇ ਆ ਪਾਪ ਦਾ ਤੇ ਪੁੰਨ ਦਾ, ਫਿਰ ਉਹਨੂੰ ਕਹਿੰਦੇ ਵੀ ਐਂ ਕਰ ਭਗਤਾ, ਤੂੰ ਇੱਕ ਵਾਰੀ ਵਾਪਸ ਜਾ। ਮਰ ਕੇ ਬੰਦਾ ਫਿਰ ਇੱਕ ਵਾਰੀ ਵਾਪਸ ਆਉਂਦਾ ਹੈ ਘਰੇ। ਉਹ ਭੇਜਦਾ ਵੀ ਜਾ, ਤੇਰੇ ਕਾਰਨਾਮੇ ਜਿਹੜੇ ਕੀਤੇ ਆ, ਤੂੰ ਮਗਰ ਵੇਖ ਕੇ ਆ, ਤੇਰੇ ਮਗਰ ਕੀ ਹੋਈ ਜਾਂਦਾ। ਤੈਨੂੰ ਕੋਈ ਰੋਂਦਾ ਵੀ ਹੈ ਕੰਜਰ ਦਿਆ ਕਿ ਤੂੰ ਐਵੇਂ ਧੱਕੇ ਹੀ ਖਾਂਦਾ ਫਿਰਿਆ। ਉੱਥੋਂ ਜਦੋਂ ਆਉਂਦਾ ਨਾ, ਉਹ ਆਂਹਦਾ ਜੇ ਤਾਂ ਤੇਰੇ ਘਰੇ ਰੋਂਦੇ ਹੋਏ ਤੇ ਤੂੰ ਨਹੀਂ ਉਤਰ ਸਕਦਾ, ਮਤਲਬ ਘਰੇ ਨਹੀਂ ਜਾ ਸਕਦਾ ਆਪਦੇ। ਜੇ ਤੇਰੇ ਘਰੇ ਨਾ ਰੋਂਦੇ ਹੋਏ ਤੇ ਫਿਰ ਤੂੰ ਆਪਦੇ ਘਰੇ ਜਾਈਂ, ਅੰਦਰ ਬਾਹਰ ਵੜ ਕੇ ਸਾਰਾ ਵੇਖ ਕੇ ਆਈਂ ਵੀ ਮੇਰਾ ਕੀ ਹਿਸਾਬ ਸੀ, ਮੈਂ ਕੀ ਕੁਛ ਕਰਕੇ ਗਿਆ, ਤੈਨੂੰ ਪਤਾ ਲੱਗ ਜੂਗਾ। ਠੀਕ ਆ? ਉਹ ਜਦੋਂ ਆਉਂਦਾ ਉੱਥੇ ਰੋਜ਼ ਕੁਰਲਾਈ ਜਾਂਦੇ ਹੁੰਦੇ ਆ, ਪੈਰ ਉਹਦੇ ਲੱਗਦੇ ਹੀ ਨਹੀਂ। ਉਹ ਵਿਚਾਰਾ ਆ ਕੇ ਬਾਰ 'ਚ ਬਹਿ ਜਾਂਦਾ। ਜਦੋਂ ਬਾਰ 'ਚ ਬਹਿ ਜਾਂਦਾ, ਫਿਰ ਉਹਦਾ ਭੋਗ ਪਾਉਣਾ ਸ਼ੁਰੂ ਕਰ ਦਿੰਦੇ ਆਪਾਂ। ਉਹ 7 ਦਿਨ ਜੇ ਆਪਾਂ ਭੋਗ ਨਾ ਪਾਈਏ ਰਾਹ ਤੇ 7 ਦਿਨ ਉਹ ਬਾਰ ਦੇ ਵਿੱਚ ਹੀ ਰਹੂਗਾ, ਇੱਕ ਕੌਲੇ ਦੇ ਨਾਲ ਬੈਠਾ ਰਹੂਗਾ, ਜਾਂਦਾ ਨਹੀਂ ਉਹ। ਜਦੋਂ ਤੁਸੀਂ ਉਹਦਾ ਭੋਗ ਪਾਤਾ, ਉਸ ਤੋਂ ਬਾਅਦ ਫਿਰ ਉਹ ਆਉਣਗੇ ਰੱਬ ਦੇ ਬੰਦੇ, ਚੱਕ ਲੈਣਗੇ ਉਹਨੂੰ। ਜਦੋਂ ਚੱਕਣਗੇ ਫਿਰ ਤੈਨੂੰ ਟੱਪਣਾ ਪਊਗਾ ਬਿਹਤਰ ਨਦੀ। ਇੱਕ ਬਿਹਤਰ ਨਦੀ ਆਉਂਦੀ ਹੈ, ਚਾਹੇ ਰੱਬ ਵੀ ਕਿਉਂ ਨਾ ਹੋਵੇ ਤੇ ਉਹਨੂੰ ਵੀ ਬਿਹਤਰ ਨਦੀ ਦੇ ਵਿੱਚੋਂ ਟੱਪਣਾ ਪਊਗਾ, ਜਿਹੜੀ ਖੁਦ ਪਰਮਾਤਮਾ ਨੇ ਬਣਾਈ ਹੈ। ਉਹਦੇ ਵਿੱਚ ਕੀੜੇ, ਪਤੰਗ, ਲਹੂ ਲੁਹਾਨ, ਸਭ ਕੁਛ ਉਹਦੇ ਵਿੱਚ ਹੁੰਦਾ ਹੈ। ਹਰੇਕ ਤੈਨੂੰ ਜਾਨਵਰ ਮਿਲੂਗਾ, ਠੀਕ ਆ? ਉਹ ਜਦੋਂ ਤੂੰ ਟੱਪੇਗਾ ਨਾ, ਜਦੋਂ ਤੂੰ ਜੇ ਮੰਨ ਲਾ ਹੁਣ ਤੂੰ ਆਪਦੀ ਜ਼ਿੰਦਗੀ 'ਚ ਕਿਸੇ ਗਾਂ ਨੂੰ ਪੇੜਾ ਚਾਰਤਾ ਜਾਂ ਢੱਠੇ ਨੂੰ ਪੇੜਾ ਚਾਰਤਾ ਜਾਂ ਕੀੜਿਆਂ ਨੂੰ ਤੂੰ ਮਤਲਬ ਦਾਣੇ ਪਾਤੇ ਤੜਕੇ ਉੱਠ ਕੇ, ਉਹ ਜਦੋਂ ਤੈਨੂੰ ਬਿਹਤਰ ਨਦੀ ਦੇ ਵਿੱਚ ਕੀੜੇ ਖਾਣਗੇ ਨਾ, ਲਿਜਾਣਗੇ ਤੈਨੂੰ ਉਹਦੇ ਵਿੱਚੋਂ ਦੀ ਸੇਲੇ ਮਾਰ ਮਾਰ ਕੇ, ਉਦੋਂ ਫਿਰ ਤੈਨੂੰ ਉਹ ਜਿਹੜੇ ਜਾਨਵਰ ਨੂੰ ਤੂੰ ਆਟਾ ਪਾਇਆ ਹੋਊਗਾ ਜਾਂ ਪੇੜਾ ਪਾਇਆ ਹੋਊਗਾ, ਉਹ ਤੈਨੂੰ ਉੱਥੋਂ ਬਚਾਉਣਗੇ। ਉਹ ਦੂਜੇ ਕੀੜੇ ਖਾਣਗੇ, ਉਹ ਤੈਨੂੰ ਬਚਾਉਣਗੇ ਵੀ ਯਾਰ ਇਹਨੇ ਸਾਨੂੰ ਦਾਣਾ ਪਾਇਆ, ਸਾਡਾ ਇਹਨੇ ਪੁੰਨ ਕੀਤਾ, ਸਾਡਾ ਢਿੱਡ ਭਰਿਆ ਇਹਨੇ। ਸਮਝ ਗਿਆ? ਫੇਰ ਵੀ ਤੈਨੂੰ ਪਿੱਛਾ ਤੂੰ ਕਰਕੇ ਨਾ ਜਿਹੜੀ ਗਾਂ, ਤੇ ਤੈਨੂੰ ਗਾਂ ਲੈ ਕੇ ਜਾਊ। ਉਸ ਬਿਹਤਰ ਨਦੀ ਦੇ ਵਿੱਚੋਂ ਕੋਈ ਚੀਜ਼ ਨਹੀਂ ਕੱਢਦੀ, ਗਊ ਮਾਤਾ ਕੱਢ ਕੇ ਲੈ ਜਾਊ। ਗਊ ਮਾਤਾ ਤੇਰੇ ਕੋਲ ਆਊਗੀ, ਚਾਹੇ ਤੂੰ ਪਾਪੀ ਹੈ, ਚਾਹੇ ਤੂੰ ਧਰਮੀ ਹੈ, ਤੈਨੂੰ ਕੇਰਾਂ ਉਹਨੇ ਬਿਹਤਰ ਨਦੀ ਚੋਂ ਪਾਰ ਕੱਢ ਦੇਣਾ। ਪੂਛ ਕਰ ਲੂਗੀ, ਬਾਹਰ ਕੱਢ ਦੂਗੀ ਤੈਨੂੰ। ਅੱਗੇ ਆਊਗੀ ਅਗਨ ਧਰਤੀ, ਤਾਂ ਠੰਡੀ ਧਰਤੀ ਆਊਗੀ। ਜੇ ਤੂੰ ਬਿਹਤਰ ਨਦੀ ਪਾਰ ਹੋ ਗਿਆ ਨਾ, ਠੰਡੀ ਧਰਤੀ ਹੋਊਗੀ। ਠੰਡੀ ਧਰਤੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਤੂੰ ਕੋਈ ਪੁੰਨ ਕੀਤਾ ਨਾ, ਤੈਨੂੰ ਉਹ ਪੁੰਨ ਮਤਲਬ ਉਹ ਧਰਤੀ ਤੇ ਮਿਲਣਾ ਹੈ, ਠੰਡੀ ਤੇ। ਉੱਥੇ ਰਾਖਸ਼ਾਂ ਦਾ ਪਾਉ ਨਹੀਂ ਪੈਂਦਾ। ਅੱਛਾ, ਉੱਥੇ ਤੇਰਾ ਜਿੰਨਾ ਤੂੰ ਪੁੰਨਦਾਨ ਕੀਤਾ, ਤੈਨੂੰ ਉੱਥੇ ਮਿਲ ਜੂਗਾ। ਫਿਰ ਤੂੰ ਚੱਲੇਗਾ, ਆ ਜਾ ਹੁਣ ਪਾਪਾਂ ਵਾਲੇ ਪਾਸੇ। ਉਸ ਤੋਂ ਅੱਗੇ ਆਊਗੀ ਅਗਨ ਧਰਤੀ। ਦੋ ਪ੍ਰਕਾਰ ਦੀਆਂ ਧਰਤੀਆਂ ਆਉਂਦੀਆਂ। ਅਗਨ ਧਰਤੀ ਆਊਗੀ, ਉੱਥੇ ਤੇਰੇ ਕੋਲ ਪਾਰ ਨਹੀਂ ਹੋਇਆ ਜਾਣਾ, ਕਿਉਂਕਿ ਉੱਥੇ ਅੱਗ ਬੜੀ ਹੋਊਗੀ ਤੇ ਉਹਨਾਂ ਨੇ ਤੇਰੇ ਸੇਲੇ ਮਾਰੀ ਜਾਣੇ ਆ, ਲਾਲਾ ਲਾਲਾ ਕਰੀ ਜਾਏਗਾ। ਉਹ ਆਖਣਗੇ, ਕਿਉਂ ਓਏ, ਹੁਣ ਜੇ ਤੂੰ ਰੱਬ ਦਾ ਨਾਂ ਲੈਣਾ ਹੈ ਤੇ ਉਦੋਂ ਕਿੱਥੇ ਗਿਆ ਸਾਂ? ਰੱਬ ਦਾ ਨਾਂ ਉਹ ਲੈਣ ਨਹੀਂ ਦਿੰਦੇ, ਮਾਰਦੇ ਸੇਲਾ, ਲੈ ਕੇ ਫਿਰ ਜਾ ਕੇ ਫਿਰ ਉਹਨੂੰ ਕੋਈ ਜਾਣ ਸਾਰ ਬਾਡੀ ਨਹੀਂ ਮਿਲਦੀ ਬੰਦੇ ਦੀ ਵੀ ਜਾਣ ਸਾਰ ਬਾਡੀ ਮਿਲ ਜਾਂਦੀ ਹੈ। ਨਹੀਂ, ਉਹ ਉੱਥੇ ਉਹ ਜਮ੍ਹਾਂ ਰੱਖਦਾ ਹੈ, ਉਹਦੇ ਅਸੂਲਾਂ ਦੇ ਹਿਸਾਬ ਨਾਲ ਉਹ ਜਿਹੀ ਬਾਡੀ ਦਿੰਦਾ ਜੋ ਜੋ ਉਹਨੇ ਕੰਮ ਕੀਤੇ ਹੁੰਦੇ ਆ।